ਬੋਲੇ ਸੋ ਨਿਹਾਲ।
ਰਾਹ ਦੀ ਸਵਾਰੀ ਨਾ ਹੋਵੇ ਕੋਈ ਰਾਹ ਦੀ ਸਵਾਰੀ।
ਆਏ ਸਿੱਧੂ ਵਾਲੀ ਗੱਡੀ ਆਉਂਦੀ। ਬਹੁਤ ਇਕੱਠ ਆ ਨੌਜਵਾਨਾਂ ਦਾ, ਬਹੁਤ ਸੇਵਾ ਕਰ ਰਹੇ ਨੇ।
ਤਾਰਾ ਲੱਗੂ ਹੁਣ, ਐ ਨਹੀਂ ਲੱਗਦਾ ਜੇ ਉਹ ਗਾਹਾਂ ਜਾ ਕੇ ਲੱਗੂ।
ਨਾਟ ਗਿਆਰਾਂ। Welcome to my new vlog. ਤੇ ਅੱਜ ਦੇ ਦਿਨ ਦੀ ਸ਼ੁਰੂਆਤ ਗੁਰੂ ਮਹਾਰਾਜ ਦੇ ਚਰਨਾਂ ਤੋਂ। ਅਸੀਂ ਇੱਧਰ ਆਏ ਸੀਗੇ ਨਾ, ਰਾਸ਼ਨ ਇਕੱਠਾ ਕਰਦੇ ਕਰਦੇ ਹੈਗੇ ਹੜ੍ਹ ਪੀੜਤਾਂ ਵਾਸਤੇ, ਤੇ ਉੱਧਰ ਅਸੀਂ ਸੇਵਾ ਕਰਨ ਆਏ ਸੀਗੇ ਹੁਣ, ਤੇ ਉਹ ਇੱਥੇ ਗੁਰਦੁਆਰਾ ਸਾਹਿਬ 'ਚ ਸਾਨੂੰ ਮਿਲੇ ਨਹੀਂ ਹੈਗੇ। ਤੇ ਹੁਣ ਦੇਖਦੇ ਹਾਂ ਵੀ ਕੀ ਆ, ਵੀ ਪਿੰਡ 'ਚ ਫਿਰਦੇ ਹੁਣ। ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਦੇਖੀਏ, ਐਂ ਚੱਲੀਏ, ਚਲ। ਸੋ ਅਸੀਂ ਪਹੁੰਚ ਗਏ ਜਿੱਥੇ ਰਾਸ਼ਨ ਇਕੱਠਾ ਕਰ ਕਰਦੇ ਹੈਗੇ, ਮਿਲ ਗਏ ਸਾਨੂੰ। ਇੱਧਰ ਪਿੰਡ 'ਚ ਫਿਰਦੇ ਸੀਗੇ ਪਹਿਲਾਂ, ਤਾਂ ਆਏ ਨਹੀਂ ਸੀ, ਉੱਧਰ ਵੀ ਜਾ ਕੇ ਆਏ ਸੀ। ਤੁਹਾਨੂੰ ਦਿਖਾਉਂਦੇ ਆਗੇ ਅੱਗੇ ਜਾ ਕੇ। ਸੋ ਅਸੀਂ ਪਹੁੰਚ ਗਏ ਤੇ ਪਹਿਲਾਂ ਅਸੀਂ ਉੱਧਰ ਪਿੰਡ 'ਚ ਗੇੜਾ ਦੇ ਕੇ ਆਏ ਸੀਗੇ, ਸਾਨੂੰ ਉੱਧਰ ਤੇ ਮਿਲੇ ਨਹੀਂ ਹੈਗੇ। ਇਹ ਇਹ ਥੋੜ੍ਹੀ ਦੂਰ ਫਿਰਦੇ ਆ, ਇੱਧਰਲੀ ਸਾਈਡ ਪਾਣੀ ਸੀਗਾ, ਅਸੀਂ ਤਾਂ ਕਰਕੇ ਨਹੀਂ ਆਏ ਸੀਗੇ। ਤੇ ਇਹ ਇੱਧਰੋਂ ਪਹਿਲਾਂ ਇਕੱਠੇ ਕਰਨ ਲੱਗ ਗਏ ਸੀਗੇ ਰਾਸ਼ਨ, ਤੇ ਤੁਹਾਨੂੰ ਦਿਖਾਉਂਦੇ ਆਗੇ ਜਾ ਕੇ। ਸਾਰੇ ਲੱਗ ਰਹੇ ਨੇਗੇ ਲੱਗੇ ਸਾਨੂੰ ਬੰਦੇ ਰਾਸ਼ਨ ਇਕੱਠਾ ਕਰੀ ਜਾਂਦੇ ਆ, ਲੱਭ ਹੀ ਲੈ ਦੇਖਦੇ ਪੈਂਦੇ ਨੇ।
ਲੱਭ ਹੀ ਲੈ ਡਿੱਗਦੇ ਪੈਂਦੇ ਨੇ ਹਨਾ।
ਸਾਰੇ ਮੁੰਡੇ ਦੇਖੋ ਸੇਵਾ 'ਚ ਲੱਗੇ ਹੋਏ ਆ। ਆਏ ਹਾਏ ਰੱਬਾ, ਕਿੱਡਾ ਭਾਈ ਗੱਟੇ ਭਰ ਭਰ ਕੇ ਕਣਕ ਦੇ, ਚਾਹ, ਖੰਡ, ਸਾਰਾ ਕੁਛ, ਸਾਰੇ ਜਿੰਨੀ ਸ਼ਰਧਾ ਸ਼ਰਧਾ ਅਨੁਸਾਰ ਸਾਰੇ ਦੇਈ ਜਾਂਦੇ।
ਬਣਾ ਯਾਰ ਵੀਡੀਓ ਬਣਾ, ਵੀਡੀਓ ਬਣਾਉਣੀ।
ਦੱਸੀ ਓਏ, ਘਰ ਦੇ ਪਾ ਦੇਣਗੇ ਓਏ। ਹਾਂ
ਹੂੰ ਮੂੰਹ ਤਾਂ ਕਰ ਇੱਧਰ ਸੰਗ ਸੰਗ।
ਯਾ ਤਾਂ ਸਹੀ। ਖੜਾ ਲਾ ਮੜਾ ਜਿਹਾ, ਖੜਾ ਲਾ। ਹਜੇ ਦੋ ਕੁ ਪੱਤੀਆਂ ਚੋਂ ਕਣਕ ਇਕੱਠੀ ਕੀਤੀ ਹੈ ਤੇ ਇੰਨੀ ਸੇਵਾ ਇਕੱਠੀ ਹੋ ਗਈ। ਬਹੁਤ ਸੇਵਾ ਕਰਦੇ ਆ ਲੋਕ। ਉਹ ਤੂੰ ਟੇਕ ਕੇ ਬਹਿ ਜਾਣਾ ਓਏ, ਮੋਟੂ ਜਿਹਾ ਨਾ ਟਰੈਕਟਰ ਦੇ ਮੂਹਰੇ ਬੈਠਾ ਹੀ ਕਰਦਾ ਸੀ।
ਪਹਿਲਾ
ਮੈਂ ਥੱਲੇ ਡਿੱਗ ਪਏਗਾ।
ਹੈਲੋ,
ਹੈਲੋ,
ਅੱਜ ਤੁਸੀਂ ਦੱਸੋ ਵੀ ਅੱਜ ਆਪਾਂ ਹੜ੍ਹ ਵਾਸਤੇ ਕਣਕਾਂ, ਚੌਲ, ਦਾਲ, ਮੂੰਗੀ, ਉਹ ਮਰਜ਼ੀ ਪਾਓ ਜੀ। ਅੱਜ ਪਾ ਦੋ, ਪਾ ਦੋ ਹੜ੍ਹਾਂ ਵਾਸਤੇ ਸੇਵਾ ਕਰਨੀ ਆ।
ਦੇਖੋ ਸੇਵਾਦਾਰ ਸਾਡੇ ਕਿੰਨੇ ਉਹ ਤੱਕ ਫਿਰਦੇ ਆ।
ਜਿੱਤ ਗਿਆ ਬਾਜ ਕਹਿੰਦੇ ਮੈਨੂੰ ਜਿੱਤ
ਹੱਥ ਇਹ ਖੜੇ ਕਰਦਾ।
ਖੂਨ ਚੱਲਦਾ ਰਹੇ, ਜ਼ਬਾਨ ਵੀ ਚੱਲਦੀ ਰਹੇ, ਕੰਮ ਜੋ ਜ਼ਰੂਰੀ ਆ।
ਜਿੰਨੀ ਕਣਕ ਇਕੱਠੀ ਕੀਤੀ ਆ ਤੂੰ ਇੱਕ, ਇੱਕ ਮਹੀਨੇ ਚ ਖਾ ਜਾਏਗਾ। ਢਿੱਡ ਦਿਖਾਈ, ਢਿੱਡ ਦਿਖਾਈ ਕਿੱਦਾਂ ਭੈਣ ਦੀ।
ਜਿੰਮ ਜਾਣ ਲੱਗ ਗਿਆ।
ਅੱਛਾ, ਜਿੰਮ ਜਾਣ ਲੱਗ ਗਿਆ।
ਹਾਂ।
ਫੀਸ ਕਿੰਨੀ ਆ ਭਰਾ ਜਿੰਮ ਦੀ ਆਪਣੇ?
ਦੋ ਸੌ।
ਪੱਕੀ ਗੱਲ ਆ?
ਹਾਂ।
ਠੀਕ ਆ।
ਸਾਰਿਆਂ ਨੂੰ ਬੇਨਤੀ ਕਰਦੇ ਆ, ਜਿੰਮ ਜਾਇਆ ਕਰੋ, ਨਸ਼ੇ ਨਾ ਕਰਿਆ ਕਰੋ।
ਕੱਲੀ
ਮੋਢੇ ਤੇ ਰੱਖ ਕੇ ਲਿਆ ਕਰਨ। ਉਹ ਜਾ ਸੁੱਖੀ ਮੋੜ ਰਿਹਾ ਉਥੋਂ।
ਉਹ ਠੀਕ ਕਿਵੇਂ ਹੋ? ਠੀਕ ਹੋ? ਓਏ।
ਬਹੁਤ ਘੱਟ ਆ ਨੌਜਵਾਨਾਂ ਦਾ, ਬਹੁਤ ਸੇਵਾ ਕਰ ਰਹੇ ਨੇ। ਨਾ ਜ- ਜੈਕਾਰਾ ਲੱਗਦਾ ਨਹੀਂ ਹੁਣ, ਨਾ ਜੈਕਾਰਾ ਲੱਗਦਾ ਨਹੀਂ ਹੁਣ।
ਲੱਗ ਜਾਂਦੇ ਹੁੰਦੇ ਆ ਮਗਰੋਂ।
ਸਾਰਾ ਲੱਗੂ ਹੁਣ, ਐ ਨਹੀਂ ਲੱਗਦਾ ਜੇ ਉਹ ਗਾਹਾਂ ਜਾ ਕੇ ਲੱਗਣਾ।
ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਜੈਕਾਰਾ ਲਾਉਂਦਾ ਵੀ ਹੈ ਨਹੀਂ ਹੁਣ।
ਓਏ ਆਉਣੇ ਆ।
ਤੂੜੀ ਵੀ ਇਕੱਠੀ ਕਰਨੀ ਆ? ਹਾਂਜੀ। ਠੀਕ ਹੈ ਜੀ।
ਓਏ ਇੱਧਰ ਕੌਣ ਆ? ਸਤਿ ਸ੍ਰੀ ਅਕਾਲ।
ਲੈ ਆ ਰਹਿ ਗਿਆ, ਦੋ ਹੋਰ ਰਹਿ ਗਏ। ਉਹਦਾ ਉਹਦਾ ਰਾਸ਼ਨ ਇਕੱਠਾ ਕਰਦੇ ਆ ਵਿਚਾਰੇ।
ਲੈ ਪੂਰੇ ਓਏ।
ਕੋਈ ਛੱਡ ਦੇ ਚਾਚੇ ਛੇਤੀ ਯਾਰ।
ਚਲੋ ਉਤਰੋ ਉਤਰੋ ਓਏ।
ਉਹ ਚੱਲਦੇ ਆ ਹੁਣ।
ਕੋਈ ਗੱਟਾ ਵੀ ਫੜ ਲਓ।
ਓਏ ਗਾਹਾਂ ਚੱਲੋ ਨਾ।
ਕਿੱਧਰ ਜਾਣਾ?
ਗਾਹਾਂ ਉਹ ਕਰਾ ਚੋਲ ਦੇ।
ਗਾਹਾਂ ਵੀ ਜਾਣਾ?
ਇੱਕ ਗੱਟਾ ਕਰਾ ਚੋਲ ਦੇ ਕਣਕ ਦਾ।
ਚੰਗਾ।
ਮੈਨੂੰ ਕਰ ਲੈਂਦੇ ਬਲੌਗ, ਮੈਨੂੰ ਕਰ ਲੈਂਦੇ।
ਚੱਲ ਬਾਈ ਓਏ।
ਕੀ ਕਰਨਾ?
ਇੱਕ ਗੱਟਾ ਕਣਕ ਦਾ।
ਤੂੰ ਬੋਲਣਾ? ਆਪਦੇ ਅਸੀਂ ਆਪ ਲਿਆਵਾਂਗੇ, ਸਾਨੂੰ ਯਕੀਨ ਆ ਸਾਡੇ ਤੇ ਹੈ। ਲੈ ਗੱਟਾ ਭਰ ਦੇ ਕਰਾਂ ਇੱਕ। ਫੋਨ ਨਾ ਲਾ ਹੁਣ, ਚਾਹ ਅਸੀਂ ਫੇਰ ਪੀ ਲਾਂਗੇ।
ਖੰਡ।
ਨਾ ਹੁਣ ਤੂੰ ਕੀ ਪਾਏਗਾ?
ਦਸ ਰੁਪਏ ਦੇ ਮੈਨੂੰ, ਦਸ ਰੁਪਏ।
ਹੈਂ? ਤੇਰੀ ਸੇਵਾ ਲਾਉਣੀ ਆ? ਆਏ ਸਿੱਧੂ ਵਾਲੀ ਗੱਡੀ ਆਉਂਦੀ। ਜ਼ੀਰੋ ਪਿੱਛੇ ਅੱਠ ਬੱਲੀ ਹੈ।
ਅੱਜ ਉਸੇ ਦੀ ਫੋਰਚੂਨਰ।
ਥੱਕ ਗਏ ਬੰਦੇ ਸਾਡੇ।
ਆ ਇੱਧਰ ਦਿਖਾਣਾ ਯਾਰ।
ਲੈ ਤੂੰ ਆ ਗਿਆ ਪਹਿਲਾਂ।
ਚਲ ਘੰਟਾ ਕੁ ਮੈਨੂੰ ਇੱਕ ਵਾਰ ਤਾਂ ਫੜ ਸਾਹ ਓਏ।
ਆ ਜਾ, ਆ ਜਾ। ਕੀ ਕੀ ਬੋਲਣਾ, ਕੀ ਬੋਲਣਾ ਦੱਸ।
ਮੈਨੂੰ ਕਿਹੜਾ ਮੋਬਾਈਲ ਮੋਬਾਈਲ
ਹੈਂ? ਮੋਬਾਈਲ ਤੇ ਕਰੇਗਾ ਵੀ ਕੁਛ?
ਆ ਦੇਖੋ ਜੀ, ਉਹ ਤਾਂ ਲੈਣ ਦੇ
ਬੋਲ ਬੋਲ ਪਾ ਲੈ। ਦੱਸ ਕੀ ਕੀ ਬੋਲੇਗਾ ਦੱਸ।
ਕੋਠੀ ਵਾਲੇ।
ਲੈ
ਆ ਦੇਖੋ ਜੀ, ਅੱਜ ਸਿੱਧੂ ਮੂਸੇਵਾਲੇ ਦੀ ਹੱਥ ਦੇਖੋ ਜੀ, ਕਾਲੇ ਕਾਲੇ ਹੋਏ ਪਏ ਆ।
ਹੜ ਪੀੜਤਾਂ ਲੈ ਇਹਦੇ ਹੱਥ ਦਿਖਾ ਪਹਿਲਾਂ।
ਸੇਵਾ ਵਾਲੀ ਬੰਦੇ ਜਾਈ ਜਾਂਦੇ ਨੇ ਪਿਆਰ ਨਾਲ। ਆ ਜਾ ਓਏ। ਚੱਲ ਲੈ ਕੇ ਜੀ। ਸਿੱਧੂ ਬਾਈ ਕੇ ਘਰੋਂ ਸੇਵਾ ਲੈਣ ਆਏ ਹੈਗੇ। ਉਹ ਲੈਣ ਗਏ ਹੈਗੇ ਗੱਟਾ। ਲੈ ਲੈ ਆ ਜਾ ਲੈ। ਇਹ ਇਹ ਬਲੌਗ ਚ ਹੁਣ ਥੋੜੇ ਵੱਧ ਕਾਲੇ ਨੇ ਜਿਹੜੇ ਮੇਰੇ ਪਿਛਲੇ ਆ। ਲੋ ਜੀ ਕਰੋ ਚੈੱਕ ਬਾਈ ਦੇ ਟਰੈਕਟਰ ਸਾਰੇ ਤੇ ਬਾਈ ਦੀ ਹਵੇਲੀ। ਉਹ ਤੇ ਪੈਂਤੀ ਐਫ ਜਾਂ ਉਹ ਸਾਰੇ ਟਰੈਕਟਰ ਇੱਕ ਸਾਈਡ ਤੇ ਲਾਏ ਹੋਏ ਨੇ। ਉਹ ਤਾਂ ਬੰਨੇ ਹੁੰਦੇ ਆ। ਗੱਟਾ ਕੁੱਟ ਗੱਟਾ ਕੁੱਟਣ ਵਾਲਿਆਂ ਵਾਂਗੂ ਫੜ ਰੱਖਿਆ ਨੇ।
ਹੋਰ ਹੁਣ ਪੁੱਛੂ ਤਾਂ ਹੈਗੇ ਨੇ। ਜਾਂ ਪੌਂਡੀ ਵਾਲੇ ਆ।
ਪੌਂਡੀ ਆ ਆਹ ਇਹ ਮਿੱਟੀ ਲਾਉਂਦਾ ਪੌਂਡੀ ਨਾਲ।
ਇਹ ਉਹ ਕਰਦੇ ਆ, ਲੇਬਲ ਹੁੰਦਾ, ਲੇਬਲ ਇੱਕ ਤਰ੍ਹਾਂ ਦਾ ਲੇਬਲ।
ਨਲੀ ਸਮਝਦੇ ਨਲੀ।
ਆ ਇੱਥੋਂ ਐਂ ਖੁੱਲ ਕੇ।
ਹੂੰ ਕੋਈ ਕੁੱਤਾ ਨਾ ਲੱਤ ਫੜ ਲੈ ਤੇਰੀ। ਉਹ ਸੀ ਕੁੱਤੇ ਆ ਸਾਰੇ ਟਰੈਕਟਰ ਬਾਈ ਦੇ ਨਾਟ ਗਿਆਰਾਂ ਥਾਰ ਉੱਧਰਲੀ ਸਾਈਡ ਖੜੀ ਹੈਗੀ। ਆ ਪੰਪ ਜੇ ਕਿਹੜਾ ਲੈ ਜਾਂਦਾ ਓਏ। ਬੰਦੇ ਦੇਖੋ ਸਾਡੇ ਕਿੱਥੇ ਕਿੱਥੇ ਕਿਵੇਂ ਕਿਵੇਂ ਫਸੇ ਨੇ। ਅਸੀਂ ਤਾਂ ਆਏ ਬੈਠੇ ਹੈਗੇ। ਇਹ ਕਿੰਨਾ
ਓਏ ਤੂੰ ਚਲਾ ਇਹਨੂੰ, ਤੂੰ ਚਲਾ ਇਹਨੂੰ, ਬੰਦਾ
ਬੰਦੇ ਸਾਡੇ ਰਾਹ 'ਚ ਰਹਿ ਗਏ ਸੀਗੇ।
ਓ ਰਾਹ ਦੀ ਸਵਾਰੀ ਨਾ ਹੋਵੇ ਕੋਈ, ਰਾਹ ਦੀ ਸਵਾਰੀ।
ਠੀਕ ਹੈ।
ਓਏ ਦੋ ਗੱਟੇ ਲਾ ਕੇ ਸੀਲਾ ਪਾ ਲਿਓ।
ਛੇ ਸੱਤ ਤਾਂ ਉਹ ਹੈ, ਛੇ ਸੱਤ ਤਾਂ ਬਲੌਗਰ ਦੇ ਨਾਲ ਚੱਲੀ ਜਾਂਦਾ ਸਿਲਸਿਲਾ।
ਹਾਂ
ਇੱਕ ਆ ਪਾਲੀ ਵਾਲਾ ਜਵਾਕ ਜਿਹਾ, ਇੱਕ ਲਾਲੀ
ਟਰਾਲੀ ਨਾ ਪਲਟਾ ਦੀ ਤੂੰ।
ਆੜੀਆ। ਬੱਬੂਆ ਗੱਲ ਸੁਣ ਲਾ ਓਏ, ਬੱਬੂਆ ਤੇਰਾ
ਅਸੀਂ ਖੜੇ ਦੇਖੋ ਕਿੱਥੇ ਹੈਗੇ। ਔਖਾ ਹੋ ਰਿਹਾ ਕੰਮ, ਦੇਖੋ ਖੜੇ ਕਿੱਥੇ ਆ। ਕਿਉਂ ਕਹਿੰਦੇ ਆ ਜੀ ਆ ਚੁੱਕੇ ਹੈਗੇ ਗੁਰਦੁਆਰਾ ਸਾਹਿਬ ਤੇ ਹੁਣ ਚਾਹ ਪਾਣੀ ਪੀਵਾਂਗੇ ਲੰਗਰ 'ਚ।
ਤੂੰ ਤਾਂ ਰਹਿਣ ਦੇ ਨਾ ਪੀ
ਬਸ।
ਹੈ ਓਏ।
ਉਹ ਚਾਹ ਬਿਨਾਂ ਕਿਵੇਂ ਚੱਲਦੇ ਆ ਫਿਰ ਆਪਾਂ? ਚਲੋ। ਕੁਛ ਹੁੰਦੀ ਨਹੀਂ।
ਆਹੋ, ਲਓ ਜੀ, ਚਾਹ ਆ ਗਈ, ਹੁਣ ਪੀਨੇ ਹੈਗੇ।
ਹੁਣ ਇੱਕ ਚੀਜ਼ ਹੂੰ ਯਾ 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 ਸਮੋਸਾ।
ਸਮੋਸੇ ਲੈਣ ਗਏ ਹੈ? ਦੇਖ ਨਾ ਕਿੰਨਾ ਮੈਂ ਕਿਉਂ ਬੈਠਾ ਹੈ ਹੈ ਤੇ ਦੁਖੀ ਆ, ਦੁਖੀ ਆ ਕਿਸੇ ਗੱਲ ਤੋਂ। ਚਾਹ ਵੀ ਨਾ ਜੇ ਸਮੋ ਜੇ ਸਮੋਸਾ ਹੋਣੀ ਆ ਜੇ ਹਨਾ, ਉਹ ਤੱਤਾ ਤੱਤਾ ਨਾਲ ਹਨਾ ਨਜ਼ਾਰਾ ਆ ਜੇ ਨਾ। ਐਡਾ ਤੈਨੂੰ ਚਾਹ ਦਾ ਕੀ ਚਸਕਾ? ਇਹਨੇ ਇਹਨੇ ਤਿੰਨ ਵਾਰੀ ਚਾਹ ਪਵਾ ਲਈ।
ਆ ਤੂੰ ਆਪ ਵੀ ਦਿਖਾ ਨਾ, ਤੂੰ ਆਪ ਵੀ ਦਿਖਾ।
ਤੀਜੀ ਮੈਂ ਮੈਂ ਤਾਂ ਹੁਣ ਪਵਾਈ ਪਵਾਈ, ਮੈਂ ਤਾਂ ਤੂੰ ਵੱਡਾ ਵੀ ਆ ਫਿਰ।
ਇਹਨੇ ਫੀਰ ਬੋਲੀ ਨਾ, ਤੂੰ ਵੀ ਪੋਈ ਆ।
ਆ ਓਏ, ਆ ਓਏ, ਤਿੰਨ ਤਿੰਨ ਲਿਆ ਤਾਂ
ਹਾਂ, ਐਂ ਕਰਕੇ ਐਂ ਕਰ।
ਐ ਲੈ ਕਰ ਚੱਪਲਾਂ ਰੌਲਾ ਹੁਣ।
ਤੂੰ ਇਹ ਚੱਪਲਾਂ ਬਲਟਾਓ ਕਰ ਗਿਆ ਮੇਰੇ ਨਾਲ ਯਾਰ।
ਬੋਲੇ ਸੋਨਿਹਾਲ। ਇੱਥੇ ਹੁਣ ਸਾਰੀਆਂ ਚੀਜ਼ਾਂ ਅੱਡੋ ਅੱਡ ਕਰ ਦਿਆਂਗੇ, ਅਲੱਗ-ਅਲੱਗ ਦਾਲਾਂ ਅੱਡ, ਸਾਰੇ ਦੀ ਪੈਕਿੰਗ ਕਰਾਂਗੇ। ਜਿੰਨਾ ਆਟਾ ਪਿਆਉਣਾ ਉਹ ਆਟਾ ਪਿਆਵਾਂਗੇ ਚੱਕੀ ਤੋਂ। ਜਿਹੜਾ ਵੀ ਸਮਾਨ ਦਿੱਤਾ ਪਿੰਡ ਚੋਂ, ਜਿਵੇਂ ਕਣਕ, ਆਟਾ ਤੇ ਖੰਡ ਵਗੈਰਾ, ਉਹ ਅਲੱਗ-ਅਲੱਗ ਕਰੀ ਜਾਂਦੇ ਹੈਗੇ। ਹੁਣ ਅਲੱਗ-ਅਲੱਗ ਕਰਕੇ ਅਲੱਗ-ਅਲੱਗ ਗੱਟਿਆਂ 'ਚ ਪਾ ਕੇ ਉਹ ਰੱਖੀ ਜਾਂਦੇ ਹੈਗੇ। ਹੁਣ ਤੁਹਾਨੂੰ ਦਿਖਾਉਂਦੇ ਹੈਗੇ, ਟਰਾਲੀ 'ਚ ਵਿਹਲਾ ਕਰਦੇ ਸਮਾਨ।
ਉਹ ਇੱਥੇ ਹੋਰ ਤਾਂ ਨਹੀਂ ਕੱਟਾ ਕੁੱਟ ਕਰ ਸਕਦਾ। ਕਣਕ ਵਾਲੀ ਨੇ ਹੁਣ ਤਾਂ ਬਸ ਇੱਕ ਹੈ। ਜਾਂਦੇ ਵੀਰੇ, ਟਰਾਲੀ ਕੀ ਭੁੱਖ ਲੱਗੀ ਹੈ, ਪੈਕ ਦੇ ਵਿੱਚ ਵਿੱਚ ਦੇ ਦੇ।
ਹਾਂ, ਵਧੀਆ ਗੱਲ ਆ।
ਬਹੁਤ ਵਧੀਆ ਗੱਲ ਹੈ ਯਾਰ, ਸੇਵਾ ਕਰੋ ਸਾਰੇ ਬੰਦੇ।
ਰੌਲਾ ਪੈ ਗਿਆ, ਰੌਲਾ ਪੈ ਗਿਆ। ਹੋਰ ਹੀ ਰੋਕ ਲਏ ਸੀ ਅਸੀਂ ਤਾਂ। ਸਾਨੂੰ ਐ ਸੀ ਵੀ ਲੰਗਰਾਂ ਵਾਲੇ ਨੇ ਹੜ੍ਹਾਂ ਵਾਲਿਆਂ ਦਾ ਸਮਾਨ ਲਈ ਜਾਂਦੇ ਲਈ ਜਾਂਦੇ ਨੇ, ਗਲਤ ਬੰਦੇ ਰੋਕ ਲਏ ਸੀਗੇ। ਰੱਖੀ ਜਾਂਦੇ ਸਾਰਾ ਸਮਾਨ।
ਤੜਕੇ ਟਰਾਲੀ ਗਾਇਬ ਹੋ ਜੂ।
ਆਹ ਸਮਾਨ ਲਿਆ ਜੀ ਸਾਰਾ। ਹੁਣ ਹੁਣ ਚੱਲੇ ਆ ਪਿੰਡ ਨੂੰ। ਮੋੜਦੇ ਮੋੜਦੇ ਪੰਪ ਤੇ ਤੇਲ ਪਾਉਣ ਵਾਸਤੇ ਰੁਕੇ ਸੀਗੇ, ਹੁਣ ਚੱਲੇ ਜਾਂਦੇ।
ਤੈਨੂੰ ਕੋਈ ਨਹੀਂ ਰਾਸ਼ਨ ਲੈ ਲਿਆ ਤੈਨੂੰ ਜੇ ਤਿਆਰੀ ਆ, ਤਿਆਰੀ ਆ ਜਾਣ ਦੀ ਆਪਾਂ ਜਮਾ ਤਿਆਰੀ ਹੈ।
ਰਾਸ਼ਨ ਦਾ ਸਾਰਾ ਲੈ ਲਿਆ। ਤਿਆਰੀ ਹੈ ਜਾਣ ਦੀ।
ਪਰਸੋਂ ਪਰਸੋਂ ਚੌਥੇ ਤੱਕ ਕਹਿੰਦੇ ਕਿ ਜਾਣ ਨੂੰ ਵੀ ਪਰਸੋਂ ਤੱਕ ਚੌਥੇ ਤੱਕ ਜਾਵਾਂਗੇ। ਲੈ ਪ੍ਰਧਾਨ, ਲੈ ਵੀ ਬੰਦੇ
ਇੱਥੇ ਹੀ ਬਣਤਾ ਬਈ ਯਾਰ।
A few moments later.
ਰੌੜੀ ਕਰ ਕਰਨਾ ਯਾਰ। ਹੋਰ ਕੀ ਤੂੰ ਹੀ ਲੋਟ
ਇੱਧਰ ਆਟਾ ਪਾਈ ਜਾਂਦਾ। ਲੈ ਤੂੰ ਆ। ਇਹ ਨੇ ਸਾਡੇ ਸੇਵਾਦਾਰ ਸਾਰੇ। ਇੱਧਰ ਆਟਾ ਪਾਈ ਜਾਂਦੇ, ਇੱਧਰ ਦਾਲ ਜੀ ਕਿੱਥੇ ਆ?
ਬਈ ਚਾਹ ਪੀ ਲਓ ਓਏ, ਚਾਹ।
ਜਾ ਓਏ।
ਆਓ ਆ ਕਾਛੀ ਲੈ ਕੇ ਆ ਗਿਆ। ਓਏ ਕਿਹੜਾ
ਇੱਧਰ ਧਰੀ ਜਾਂਦੇ ਸਾਰੇ।
ਸਾਰਾ ਦਾ ਹੈਗਾ ਭਾਂਡੇ।
ਓਏ ਪਿੰਡਾ ਚਾਹ ਮੰਗਾਈ ਜਾਂਦਾ, ਚਾਹ
ਓਏ ਇਹ ਚਾਹ ਪੀਓ ਪਹਿਲਾਂ। ਓਏ ਪਰ ਹੋਣਾ ਇਹ ਬੰਦ ਕਰ ਚਾਹ ਪੀ ਓਏ। ਡੱਬੀਆਂ ਪਾਵਾਂਗੇ ਇਹਨਾਂ ਚ ਹੁਣ।
ਓਏ ਕੱਪ ਲਿਆਓ ਪ੍ਰਧਾਨ ਵਾਸਤੇ।
ਫੜਦਾ ਮੈਂ ਉੱਤੇ ਪਾ ਦੂੰ।
ਓਏ ਕੱਪ ਲਿਆਓ ਪ੍ਰਧਾਨ ਵਾਸਤੇ। ਓਏ ਮਾਮੀ ਨੂੰ ਫੜਾਣਾ ਯਾਰ। ਓਏ ਇੱਧਰ ਪ੍ਰਧਾਨ ਵਾਸਤੇ ਕੱਪ ਲਿਆਓ।
ਲੈ ਬੱਬੂ ਓਏ।
ਓਏ ਤਾਂ ਕੌਫੀ ਪੀਂਦਾ ਹੁੰਦਾ ਹੈ ਜੇ।
ਲੈ ਚੱਕ ਲੈ।
ਕਰਤੀ ਖਾਲੀ ਓਏ, ਕਰਤੀ ਖਾਲੀ।
ਹੋਰ ਨਾ ਮੁੱਕ ਗਈ।
ਹੋਰ ਲਿਆਓ।
ਮੰਨ ਗਏ, ਮੰਨ ਗਏ ਮੁੰਡਾ ਟਰੈਕਟਰ ਵਾਸਤੇ।
ਮੰਨ ਗਏ ਜੀ।
ਬਾਨਵੇਂ ਬਾਨਵੇਂ ਹੋਇਆ ਸੀ।
ਰੋਸ਼ਨ ਦੁਬਾਰਾ ਇੱਕ ਵਾਰ ਹੱਸ ਕੇ ਕਰੇ ਵੀ ਲੈ ਜਾਂਗੇ। ਲੈ ਜਾਂਗੇ। ਖੁਸ਼ ਹੋ ਜਾਵਾਂ?
ਜਮਾ ਖੁਸ਼।
ਜਮਾ ਖੁਸ਼ ਹੋ? ਜਮਾ ਖੁਸ਼।
ਇੱਧਰ ਆਟੇ ਦੀ ਪੈਕਿੰਗ।
ਆਈ ਸਾਨੂੰ ਵਿੱਚ ਲਈ ਬਲੌਗ ਦੇ।
ਬਾਕੀ ਉਹ ਸਾਰਾ ਸਮਾਨ ਪੈਕ ਕਰਤਾ। ਹੁਣ ਘੱਟ ਰਹਿ ਗਈ। ਥੋੜੀ ਥੋੜੀ ਪੈਕਿੰਗ ਕਰਕੇ ਸਾਰੇ ਲਿਫਾਫਿਆਂ 'ਚ ਪਾਈ ਜਾਂਦੇ ਆ। ਉਹ ਉੱਧਰ ਭਰ ਭਰ ਰੱਖੀ ਜਾਂਦੇ ਸਾਰੇ। ਇੱਧਰ ਆ ਖੰਡ ਦੇ ਪਏ ਨੇ। ਜਿਹਨੂੰ ਇਹ ਮਿਲ ਗਿਆ ਉਹਦਾ ਕੋਈ ਨਜ਼ਾਰਾ ਆ ਗਿਆ। ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ। ਜਿਹੜਾ ਇਹ ਵਲੌਗ ਆ ਹਨਾ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਕਿ ਹੋਰ ਵੀ ਲੋਕ ਹੜ੍ਹ ਪੀੜਤ ਲੋਕਾਂ ਲਈ ਸਮਾਨ ਇਕੱਠਾ ਕਰਕੇ ਸੇਵਾ 'ਚ ਜੁੜ ਸਕਣ। ਤੇ ਬਾਕੀ ਜਿੰਨਾ ਵੀ ਹੋ ਸਕਦਾ ਹਨਾ, ਤੇ ਉੱਥੇ ਜਾਓ, ਸੇਵਾ ਕਰੋ। ਧੰਨਵਾਦ।